ਕੀ ਹੋਇਆ ਜਾਂ ਨਹੀਂ ਹੋਇਆ ਨਾ। ਇੱਕ ਜਾਵੇਦ ਅਖਤਰ ਸਾਹਿਬ ਇੱਕ ਦਿਨ ਕਿਸੇ ਸ਼ੇਰ ਪੜ੍ਹ ਰਹੇ ਸੀ, ਸ਼ਾਇਦ ਲਹਿੰਦੇ ਪੰਜਾਬ ਦੇ ਕਿਸੇ ਉਰਦੂ ਸ਼ਾਇਰ ਦਾ। ਉਹਨਾਂ ਨੇ ਗੱਲ ਕੀਤੀ, ਕਹਿੰਦੇ ਯਾਰ ਮੈਨੂੰ ਉਹ ਲੋਕ ਨਹੀਂ ਚੰਗੇ ਲੱਗਦੇ ਜਿਹੜੇ ਕਹਿੰਦੇ ਨਹੀਂ ਜੀ ਹੁਣ ਕੰਮ ਨਹੀਂ ਹੋ ਰਿਹਾ, ਅੱਛਾ ਪਹਿਲੀਆਂ ਸ਼ਾਇਰੀ ਬਹੁਤ ਅੱਛੀ ਸੀ। ਕਹਿੰਦੇ ਯਾਰ ਮੈਨੂੰ ਨਾਮ ਭੁੱਲ ਗਿਆ, ਯੰਗ ਮੁੰਡਾ ਹੈ ਪਾਕਿਸਤਾਨ ਦਾ ਉਰਦੂ ਦਾ ਸ਼ਾਇਰ, ਉਹਨੇ ਸ਼ੇਰ ਬੋਲਿਆ, ਉਹਦੀ ਜਾਨ ਕੱਢਤੀ ਸ਼ੇਰ ਕਹਿ ਕੇ, ਮੈਨੂੰ ਮੂੰਹ ਤੇ ਚੜ੍ਹ ਗਿਆ ਇੰਸਟਿੰਕਟ। ਉਹ ਕਹਿੰਦੇ ਕਿ तेरे बिना भी हमने जी कर दिखा दिया, तेरे बिना भी हमने जी कर दिखा दिया, अब ये क्या सवाल कि दिल का क्या हुआ।
ਓਏ ਹੋਏ ਹੋਏ ਹੋਏ, ਇਹ ਸਵਾਲ ਮੇਰਾ ਹੀ ਖਤਮ ਕਰਤਾ ਤੁਸੀਂ ਕਿ ਮੇਰਾ ਦਿਲ ਟੁੱਟਿਆ ਕਿ ਨਹੀਂ ਟੁੱਟਿਆ,
ਹਾਂਜੀ, ਉਹ ਰੀਸੈਂਟਲੀ ਮੈਂ ਸੁਣ ਰਿਹਾ ਸੀ ਕਿ तेरे बिना भी हमने जी के दिखा दिया, अब ये क्या सवाल कि दिल का क्या हुआ।
ਕਿਆ ਬਣਾ, ਇਹ ਸਵਾਲ ਹੀ ਨਹੀਂ।
ਹਾਂਜੀ ਬਿਲਕੁਲ, ਗੱਲ ਇਹ ਵੀ ਤੁਸੀਂ ਕੰਮ ਇਹੀ ਲੱਗਦਾ ਰਹਿੰਦਾ ਅਨਮੋਲ ਜੀ, ਵੀ ਹੁਣ ਇੱਕ ਡਿਊਟੀ ਲੱਗੀ ਆ, ਇੱਕ ਪੈਸ਼ਨ, ਜਦੋਂ ਤੁਹਾਨੂੰ ਕੰਮ ਕਰਦਿਆਂ ਨੂੰ ਚਿਰ ਹੋ ਜਾਂਦਾ ਨਾ, ਤੁਹਾਡਾ ਇੱਕ ਇਸ਼ਕ ਉਹਦੇ ਨਾਲ ਇੱਕ ਪੈਸ਼ਨ ਹੋ ਜਾਂਦਾ। ਕਈ ਵਾਰ ਭਾਵੇਂ ਤੁਸੀਂ ਸ਼ੁਗਲ ਦੇ ਤੌਰ 'ਤੇ ਜੁੜ ਜਾਓ ਕਿਸੇ ਕੰਮ ਨਾਲ, ਪਰ ਤੁਹਾਨੂੰ ਫਿਰ ਤੁਸੀਂ ਉਹ ਅੰਦਰ ਚੱਲ ਜਾਂਦੇ ਆ ਉਹ ਕੰਮ।